ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਆਰਡੀਨੈਂਸ ਵਾਪਸ ਲਓ, ਖੇਤੀ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਖੇਤੀ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨਿਆ। ਵਾਹਿਗੁਰੂ ਜੀ ਕਾ ਸੋਹਲ ਦੀ ਸੰਗਤ ਵੱਲੋਂ ਵੀ ਤਿੰਨ ਚਾਰ ਟਰਾਲੀਆਂ ਦਾ ਜਿਹੜਾ ਜਥਾ ਹੈ, ਉਹ ਕੂਚ ਕਰ ਰਿਹਾ ਹੈ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹੀ ਅਰਦਾਸ ਬੇਨਤੀ ਕਰਿਓ ਕਿ ਜੇ ਆਪਾਂ ਚੱਲੇ ਹਾਂ ਤੇ ਜਿੱਤ ਕੇ ਮੁੜ ਕੇ ਆਈਏ, ਤੇ ਜੇ ਦੂਸਰਾ ਜਥਾ ਜਿਹੜਾ ਉਹ ਸ- ਬਾਅਦ ਵਿੱਚ ਭੇਜਿਆ ਜਾਏਗਾ। ਹੁਣ ਇਹ ਜਿਹੜੇ ਜਥੇ ਆ, ਅੱਜ ਸਾਡੇ ਤੋਂ ਇੱਥੋਂ ਰਵਾਨਾ ਕਰ ਰਹੇ ਆ, ਅਗਲੇ ਜਿਹੜੇ ਆ ਜਥੇ ਉਹ ਇਹ ਬਾਅਦ ਵਿੱਚ ਜਾਣਗੇ। ਅੱਜ ਜਿਹੜੇ ਜਥੇ ਰਿਸਪਾਲ ਸਿੰਘ, ਗੁਰਮੀਤ ਸਿੰਘ, ਜਤਿੰਦਰ ਸਿੰਘ, ਸਰਦਾਰ ਤਲਵਿੰਦਰ ਸਿੰਘ ਮਾਲ, ਗੁਰਵਿੰਦਰ ਸਿੰਘ, ਹੀਰਾ ਸਿੰਘ ਬੁੱਟਰ, ਯਾਨੀ ਕਿ ਸਾਰੇ ਵੀਰਾਂ ਦੇ ਸਹਿਯੋਗ ਨਾਲ ਨਗਰ ਦੇ ਵਿੱਚੋਂ ਉਗਰਾਹੀ ਕਰਕੇ ਲੰਗਰ ਦੇ ਵੀ ਜੋ ਹੈ ਉਗਰਾਹੀ, ਉਹ ਵੀ ਆਪਾਂ ਭੇਜ ਰਹੇ ਹਾਂ ਤੇ ਅੱਜ ਨਾਲ ਜਥੇ ਵੀ ਕੂਚ ਕਰ ਰਹੇ ਹਨ। ਇਹ ਜਥਾ ਜਿਹੜਾ ਹੈ ਉੱਥੇ ਅੱਠ ਦਿਨ ਵਾਸਤੇ ਰਹੇਗਾ ਤੇ ਅੱਠ ਦਿਨ ਬਾਅਦ ਜਿਹੜਾ ਦੂਸਰਾ ਜਥਾ ਜਿਹੜਾ ਉਹ ਇੱਥੇ ਰਵਾਨਾ ਕੀਤਾ ਜਾਵੇਗਾ। ਸਾਡੇ ਕੋਲ ਤਲਵਿੰਦਰ ਸਿੰਘ ਜੀ ਪਹੁੰਚੇ ਹਨ ਮਾਲ, ਮੈਂਬਰ ਪੰਚਾਇਤ, ਉਹ ਵੀ ਆਪਣੇ ਦੋ ਮਿੰਟ ਵਿਚਾਰ ਰੱਖਣਗੇ, ਜੋ ਵੀ ਸੰਗਤ ਨੂੰ ਵਿਚਾਰ ਦੇਣਗੇ ਜੀ।
ਮੋਦੀ ਸਰਕਾਰ ਨੇ ਆਰਡੀਨੈਂਸ ਬਿੱਲ ਜਾਰੀ ਕੀਤੇ ਸੀ, ਉਹਦੇ ਵਿਰੋਧ ਦੇ ਵਿੱਚ ਪਿੰਡ ਸੋਹਲ ਤੋਂ ਬਹੁਤ ਵੱਡੀ ਤਾਦਾਦ ਵਿੱਚ ਸੰਗਤਾਂ ਦਿੱਲੀ ਨੂੰ ਜਾ ਰਹੀਆਂ ਹਨ ਤੇ ਮਹਾਰਾਜ ਸਾਹਿਬ ਕਿਰਪਾ ਕਰਨ, ਇਹ ਜੋ ਆਰਡੀਨੈਂਸ ਜਾਰੀ ਕੀਤਾ ਹੈ ਇਹਨੂੰ ਬਿਲਕੁਲ ਮਿਟਾ ਕੇ ਇਹਦੀ ਸਫਾਈ ਕਰਕੇ ਇਹ ਸੰਗਤਾਂ ਵਾਪਸ ਆਉਣਗੀਆਂ, ਕਿਉਂਕਿ ਉੱਥੇ ਕੁੱਲ ਸੰਸਾਰ ਤੋਂ ਬਹੁਤ ਵੱਡੀ ਤਾਦਾਦ ਵਿੱਚ ਦੁਨੀਆ ਪਹੁੰਚੀ ਹੈ ਤੇ ਨਾਲ ਹੀ ਸਾਰੇ ਨਗਰ ਵੱਲੋਂ ਜੋ ਵੀ ਸੇਵਾ ਕੀਤੀ ਗਈ ਸੀ, ਹਰ ਚੀਜ਼ ਰਸਦਾਂ ਬਸਤਾਂ ਵੀ ਇੱਥੋਂ ਜਾ ਰਹੀਆਂ ਹਨ ਤੇ ਸਾਰੇ ਹੀ ਮੇਰੇ ਵੀਰ ਜਿੰਨੇ ਵੀ ਇੱਥੇ ਆ, ਸਾਰੇ ਦਿੱਲੀ ਨੂੰ ਦਿੱਲੀ ਵੱਲ ਨੂੰ ਧਾਵਾ ਬੋਲ ਰਹੇ ਹਨ, ਦਿੱਲੀ ਨੂੰ ਜਾ ਰਹੇ ਹਨ ਤਾਂ ਕਿ ਜੋ ਆਰਡੀਨੈਂਸ ਜਾਰੀ ਕੀਤੇ ਹਨ ਉਹਨੂੰ ਮਿਟਾ ਕੇ ਆ ਸਕਣ। ਸੋ ਸਾਰੀਆਂ ਹੀ ਸੰਗਤਾਂ ਜਿਹੜੀਆਂ ਨੇ ਬੜੀ ਤਾਦਾਦ ਦੇ ਵਿੱਚ ਅ, ਵਧੀਆ ਤਰੀਕੇ ਦੇ ਨਾਲ ਸ਼ਾਂਤੀਪੂਰਵਕ ਜਾ ਰਹੇ ਹਨ, ਕਿਸੇ ਦੇ ਵਿਰੋਧ ਵਿੱਚ ਨਹੀਂ, ਸਿਰਫ ਕਿਸਾਨੀ ਬਿੱਲ ਜਿਹੜੇ ਕੀਤੇ ਹਨ, ਕਾਲੇ ਕਾਨੂੰਨ ਕੀਤੇ ਹਨ ਕਿਸਾਨਾਂ ਦੇ ਵਿਰੁੱਧ, ਉਸ ਦੇ ਵਿਰੋਧ ਵਿੱਚ ਸਾਰੇ ਜਾ ਰਹੇ ਹਨ। ਸੋ ਹੁਣ ਹੋਰ ਮੇਰੇ ਵੀਰ ਕਿਸੇ ਨੇ ਗੁਰਦਾਸ।